ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਸਾਰਿਆਂ ਦਾ? ਠੀਕ ਠਾਕ? ਅੱਜ ਅਸੀਂ ਬੜੇ ਦਿਨ ਬਾਅਦ ਬਲੌਗ ਬਣਾਉਣ ਲੱਗੇ ਆਂ ਤੇ ਮੈਂ ਕਿਹਾ ਬਲੌਗ ਪਾਈਏ। ਤੇ ਲਓ ਜੀ, ਬਲੌਗ ਦੀ ਕਰਦੇ ਆਂ ਸ਼ੁਰੂਆਤ ਤੇ ਸਾਡੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ। ਤੇ ਤੁਹਾਨੂੰ ਦੱਸਣਾ ਚਾਹੁੰਦੇ ਆਂ ਕਿ ਆਹ ਸਾਡੀ ਆ ਪੁਰਾਣੀ ਰਾਣੀ ਸੁੰਦਰਾ। ਤੇ ਤੁਹਾਨੂੰ ਇੱਕ ਖੁਸ਼ਖਬਰੀ ਹੋਰ ਦੇਣੀ ਆ ਕਿ ਅਸੀਂ ਗੱਡੀ ਲਈ ਨਵੀਂ ਸਵਿਫਟ ਪੈਟਰੋਲ। ਮਹਾਰਾਜ ਨੇ ਗੱਡੀ ਬਖਸ਼ੀ ਸਾਨੂੰ ਗਰੀਬਾਂ ਨੂੰ ਤੇ ਗੱਡੀ ਦਿੱਤੀ ਮਹਾਰਾਜ ਨੇ। ਤੇ ਹੋਰ ਅਸੀਂ ਸ਼ਰਾਰਤੀ ਬੱਚਿਆਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਉਂਦੇ ਆਂ। ਆਹ ਸਾਡੀ ਹਰੀ ਭਰੀ ਸਬਜ਼ੀ, ਇਹ ਤਾਂ ਮੈਂ ਦਿਖਾ ਹੀ ਚੁੱਕਿਆ ਵਾਂ ਕਿੰਨਿਆਂ ਬਲੌਗਾਂ 'ਚ। ਤੇ ਉਹ ਸਾਡੇ ਸ਼ਰਾਰਤੀ ਬੱਚੇ ਆਹ ਕੀ ਕਰਦੇ ਪਏ ਜੇ? ਉਹ ਫਲਾਵਰ ਸਾਰੇ ਤੋੜ ਤੇ, ਤੇ ਨਾਨੀ ਨੇ ਕੁੱਟੀ ਕਰਨੀ ਕਰਮਨ ਤੇਰੀ। ਅੰਗਦ, ਬਹੁਤ ਸੋਹਣਾ, ਬਹੁਤ ਸੋਹਣਾ ਕਰਨ ਡੇ ਜੇ। ਚਲੋ ਨਹਾਈ ਧੋਈ ਕਰਨ ਦੀ ਤਿਆਰੀ ਕਰ ਅੰਗਦ। ਹੋਲੀ? ਹੋਲੀ ਫੁੱਲਾਂ ਨਾਲ ਖੇਡੀ ਦੀ ਏ? ਹੈਂ, ਤੁਸੀਂ ਫੁੱਲਾਂ ਨਾਲ ਖੇਡਦੇ ਜੇ ਹੋਲੀ? ਆਹ ਸਾਰੇ ਫੁੱਲ ਤੋੜ ਤੇ, ਗਮਲੇ ਐਂ ਕਰੁੰਡੇ ਮਰੁੰਡੇ ਕਰਤੇ ਅੰਗਦ ਨੇ। ਆਹ ਸਾਡੀ ਸਬਜ਼ੀ, ਸਾਡੇ ਫਾਦਰ ਸਾਹਿਬ ਦੀ ਮਿਹਨਤ। ਆਹ ਸਾਡੇ ਅੰਗਦ ਸਿੰਘ ਜੀ। ਆਹ ਸਾਡੇ ਕਰਮਨ ਸਿੰਘ ਜੀ। ਕਰਮਨ ਦੇ ਵਾਲ ਵੇਖ ਕਿੱਡੇ ਕਿੱਡੇ ਹਰੇ ਹੋ ਗਏ ਆ ਨਾ ਕਰਮਨ। ਕਰਮਨ, ਮਹੀਨੇ ਕੁ ਤੱਕ ਜੂੜਾ ਹੋਣ ਡਹਿ ਪੈਣਾ ਉਹਨਾਂ ਨਾ।
ਸੋਚਣ ਦੇ ਹੋ ਗਏ ਇੰਨੇ ਕੁ ਵਾਲਾਂ ਚ ਕਿੱਦਾਂ ਜੂੜਾ ਕਰ ਲੈਂਦਾ ਆ।
ਹਾਂ, ਉਹ ਪਟਕਾ ਲਾਇਆ ਨਾ, ਉਹਦੇ ਕਰਕੇ ਹੋਇਆ। ਕੋਈ ਨਹੀਂ, ਮਹੀਨੇ ਤੱਕ ਹੋ ਜਾਣਾ ਜੂੜਾ ਕਰਮਨ ਦਾ, ਹੈ ਨਾ ਕਰਮਨ? ਅੰਗਦ, ਗੰਦੇ ਬੱਚੇ ਬਣ ਡੇ ਜੇ ਹੁਣ? ਹੋਰ ਕੀ ਕਰਨ ਡੇ ਜੇ? ਗੰਦੇ ਬੱਚੇ ਬਣ ਡੇ ਜੇ? ਬੋਲਦੇ ਨਹੀਂ ਜੇ। ਓ ਅੰਗਦ। ਆ ਵੀ ਨਾਲੇ ਤੁਹਾਨੂੰ ਅਸੀਂ ਹੋਰ ਦੱਸਣਾ, ਜੇ ਕਿਸੇ ਨੇ ਜਿੰਨ ਲੈਣੀ ਹੋਵੇ, ਇਹਦੀ ਪਾਸਿੰਗ ਨਹੀਂ ਹੈਗੀ, 2004 ਮਾਡਲ ਤੇ 70-75 ਦੀ ਛੱਡਾਂਗੇ, ਬਾਕੀ ਆਇਆਂ ਤੇ ਮਾਣ ਤਾਣ ਕਰਾਂਗੇ। ਏਸੀ ਹੀਟਰ ਪੂਰਾ ਓਕੇ, ਕੋਈ ਮਤਲਬ ਹੈ ਨਹੀਂ ਆ ਗੱਡੀ 'ਚ ਕੋਈ ਫਾਲਟ ਨਹੀਂ ਹੈਗਾ, ਉਹ ਲਿਖ ਕੇ ਵੀ ਗਰੰਟੀ ਦੇ ਸਕਦੇ ਆਂ ਆਪਾਂ। ਅੰਗਦ, ਨੋ, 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 ਨਾਨੀ ਨੇ ਕੁੱਟੀ ਕਰਨੀ ਆ। ਵੱਡਾ ਫੁੱਲ ਤੇ ਨਾਨੀ ਨੇ ਕੁੱਟੀ ਕਰ ਦੇਣੀ, ਵੱਡਾ ਫੁੱਲ। ਐਡੇ ਸ਼ਰਾਰਤੀ ਬੱਚੇ, ਇੱਕ ਫੁੱਲ ਨਹੀਂ ਛੱਡਿਆ, ਇਹੋ ਰਹਿ ਗਏ ਬਸ। ਲਾਏ ਪਤਾ ਕਿੱਡੀ ਮਿਹਨਤ ਨਾਲ ਵਾ। ਅੰਗਦ, ਆਹ ਫੁੱਲ ਤੋੜੀ ਜਾਣ ਡੇ, ਨਾਨੀ ਨੇ ਕੁੱਟੀ ਕਰਨੀ ਆ। ਨਾਨੀ ਆਂਹਦੇ ਮੈਂ ਅੰਗਦ ਦੀ ਕੁੱਟੀ ਕਰਨੀ ਆ। ਹੁਣ ਕਿੱਥੇ ਚੱਲੇ ਜੇ? ਨਹਾਈ ਨਹੀਂ ਕਰਨੀ?
ਨਹੀਂ ਕਰਨੀ।
ਨਹਾਈ ਕਰਨੀ ਤੇ ਚਲੋ ਫਿਰ, ਪਾਣੀ ਪੈਣ ਡਿਆ ਤੁਹਾਡਾ।
ਨਹੀਂ ਕਰਨੀ।
ਟੋਏ ਕਿੱਡੀ ਪਾਣੀ।
ਹੈਂ?
ਅੰਕਲ, ਟੋਏ ਪਾਣੀ ਕਿੱਡੀ।
ਅੱਛਾ, ਪਾਣੀ 'ਚ ਟੋਏ ਪਾ ਕੇ ਖੇਡੀ ਕਰਨੀ ਆ। ਚਲੋ ਫੇਰ ਕਰੋ ਤਿਆਰੀ ਫੇਰ। ਚਲੋ। ਸ਼ੂ ਹੁਣ ਤੁਸੀਂ ਪਾ ਕੇ ਨਹੀਂ ਆਏ ਤੇ ਸ਼ੂ ਮਾਮੂ ਕਿੱਥੋਂ ਲਿਆਵੇ ਹੁਣ? ਅੰਗਦ, ਗੰਦੇ ਬੱਚੇ ਹੋ ਗਏ ਤੁਸੀਂ ਹੁਣ। ਤੈਨੂੰ ਆਖੂਗਾ ਕੋਈ ਤੂੰ ਕੈਨੇਡੀਅਨ ਆ। ਚਲੋ, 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 ਚਲੋ ਅੰਦਰ ਚਲੋ, ਚਲੋ, ਚਲੋ ਜਾ ਕੇ ਨਹਾਈ ਕਰੋ, ਚਲੋ, ਚਲੋ ਕਰਮਨ, ਚਲੋ, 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 ਚਲੋ ਜਲਦੀ ਚਲੋ। ਚੱਲ ਕਰਮਨ।
ਉਹ ਚੋ ਗਈ, ਉਹ ਚੋ ਗਈ ਸੱਚੀ।
ਚਲੋ, ਚਲੋ, ਨਾਨੀ ਮਾਮਾ ਆਵਾਜ਼ ਮਾਰਦੀ, ਚਲੋ ਨਹਾਈ ਕਰੀਏ। ਚਲੋ, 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 ਚਲੋ। ਚੱਲ ਕਰਮਨ। ਚਲੋ, ਚਲੋ, ਚਲੋ। ਆਹੋ, ਚਲੋ, ਚਲੋ, ਟੋਏ ਚੁੱਕ ਲਓ, ਨਹਾਈ ਕਰੋ। ਚਲੋ, ਚਲੋ, ਚਲੋ। ਚੱਲ ਕਰਮਨ। ਸਾਡਾ ਬੁਲਟ, ਬੁਲਟ। ਇਹ ਸਾਡਾ ਛੋਟਾ ਮੋਟਰਸਾਈਕਲ। ਚਲੋ, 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 ਚਲੋ। ਅੱਛਾ, ਚਲੋ, ਚਲੋ, ਚਲੋ।
ਧੋ ਲਈਏ ਇਹਨਾਂ ਨੂੰ, ਗੰਦੇ ਹੋਣੇ ਆ।
ਰੂਮ, ਮਾਈ ਰੂਮ। ਇਹ ਮੇਰਾ ਬ੍ਰਦਰ ਆ ਸਾਊਥ ਕੋਰੀਆ। ਆਹ ਸਾਡੇ ਵਿਆਹ ਵਾਲੀ ਫੋਟੋ। ਚਲੋ, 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 ਨਹਾਈ ਕਰੋ। ਅੰਗਦ ਨਹਾਈ ਨਹੀਂ ਬਣਾਉਂਦਾ। ਆਹ ਕੀ ਬਣ ਡਿਆ ਵਾ? ਚਾय ਤਾਂ ਬਣਾ ਕੇ ਦੇ ਦੀਂ ਮੈਨੂੰ ਚਾਹ। ਚਲੋ ਜੀ, ਠੀਕ ਆ। ਅੱਜ ਅਸੀਂ ਆਹ ਛੋਟਾ ਜਿਹਾ ਬਲੌਗ ਬਣਾਇਆ ਵਾ ਤੇ ਸਾਡੇ ਬਲੌਗ ਨੂੰ ਦਿਓ ਪਿਆਰ, ਕਿਉਂਕਿ ਅਸੀਂ ਅਜੇ ਸ਼ੁਰੂਆਤ ਕੀਤੀ ਬਲੌਗ ਦੀ, ਸਾਨੂੰ ਬਹੁਤੀ ਜਾਣਕਾਰੀ ਵੀ ਨਹੀਂ ਹੈਗੀ। ਅਸੀਂ ਹਿਸਾਬ ਨਾਲ ਬਲੌਗ ਬਣਾਈ ਦੀ ਵੀ ਕੋਈ ਗਲਤੀ ਵੀ ਨਾ ਹੋ ਜੇ ਸਾਡੇ ਕੋਲ, ਹੈ ਨਾ। ਤੇ ਸਾਡੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਤੇ ਹੌਲੀ ਹੌਲੀ ਇੱਦਾਂ ਹੀ ਫਿਰ ਸਮਝ ਲੱਗਦੀ ਆ ਵੀ ਗਾਂਹ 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 ਕਿੱਦਾਂ ਵਧਣਾ ਵਾ, ਹੈ ਨਾ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਕਰਮਨ, ਕਹਿ ਦੇ ਸਾਰਿਆਂ ਨੂੰ ਵੀ ਬਲੌਗ ਦਾ ਅਸੀਂ ਐਂਡ ਕਰਨ ਲੱਗੇ ਆਂ, ਤੇ ਸਾਡੇ ਬਲੌਗ ਨੂੰ ਪਿਆਰ ਦਿਆ ਕਰੋ।
ਆਪਾਂ ਵਲੌਗ the and ਕਰਨਾ ਏ, ਸਾਡੇ ਵਲੌਗ ਨੂੰ ਪਿਆਰ ਦਿਆ ਕਰੋ।
ਸਾਰਿਆਂ ਨੂੰ ਲਵ you ਕਹਿ ਦੇ।
ਸਾਰਿਆਂ ਨੂੰ love you.
Love you, bye.
Bye.